ਸਤਿ ਸ੍ਰੀ ਅਕਾਲ, ਮੈਂ ਹਾਂ ਹਰਜੀਤ ਸਿੰਘ ਸਿੱਧੂ। ਪਿਛਲੇ ਦਿਨੀ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਿੱਥੇ ਜਿੱਥੇ ਹੜ੍ਹਾਂ ਦੇ ਪਾਣੀ ਨੇ ਮਾਰ ਕੀਤੀ ਆ, ਜਿਹੜੇ ਖੇਤਾਂ ਦੇ ਵਿੱਚ ਰੇਤਾ ਆ ਗਿਆ, ਮਿੱਟੀ ਆ ਗਈ ਆ, ਹੁਣ ਉਹ ਕਿਸਾਨ ਆਪਣੇ ਖੇਤਾਂ ਦੇ ਵਿੱਚੋਂ ਮਿੱਟੀ ਚੁੱਕ ਸਕਣਗੇ। ਇਸ ਬਿਆਨ ਨੂੰ ਜੋ ਕਿਸਾਨ ਨੇ, ਖੇਤੀ ਨਾਲ ਸੰਬੰਧਿਤ ਨੇ, ਉਹ ਕਿਸ ਤਰ੍ਹਾਂ ਦੇਖਦੇ ਨੇ? ਅੱਜ ਅਸੀਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਮਗਵਾਲ ਪਹੁੰਚੇ ਹਾਂ। ਤੁਸੀਂ ਵੇਖ ਸਕਦੇ ਹੋ ਸੱਥ ਲੱਗੀ ਹੋਈ ਆ ਅਤੇ ਜੋ ਪਿੰਡ ਵਾਸੀ ਨੇ, ਕਿਸਾਨ ਨੇ, ਇਸੇ ਜਗ੍ਹਾ ਦੇ ਉੱਤੇ ਇਕੱਤਰਿਤ ਨੇ ਅਤੇ ਨਜ਼ਰ ਆਉਂਦੇ ਨੇ। ਕਿਸਾਨਾਂ ਦੇ ਨਾਲ ਨਾਲ ਕਈ ਕਿਸਾਨ ਯੂਨੀਅਨ ਦੇ ਨੁਮਾਇੰਦੇ ਵੀ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਕਿਸਾਨ ਨਾਲ ਗੱਲ ਕਰਦੇ ਹਾਂ, ਜੋ ਪਿੰਡ ਵਾਸੀ ਨੇ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਕਿਸ ਤਰ੍ਹਾਂ ਦੇਖਦੇ ਨੇ। ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ।
ਬਾਪੂ, ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਜੋ ਤੁਹਾਡੇ ਖੇਤ ਨੇ, ਤੁਹਾਡੀ ਰੇਤ ਆ, ਹੁਣ ਤੁਸੀਂ ਰੇਤ ਕੱਢ ਸਕਦੇ ਹੋ, ਵੇਚ ਸਕਦੇ ਹੋ, ਕੁਝ ਵੀ ਕਰ ਸਕਦੇ ਹੋ?
ਰੇਤ ਜ਼ਿਮੀਦਾਰ ਕਿੱਥੋਂ ਕੱਢੂ? ਜਿਹਦੇ ਕੋਲ ਹੁਣ ਦੋ ਚਾਰ ਕਿੱਲੇ ਨੇ, ਉਹਦੇ ਕੋਲੇ ਤਾਂ ਸਾਧਨ ਹੀ ਨਹੀਂ। ਉਹ ਤਾਂ ਪਹਿਲੀ ਰੋਟੀ ਦਾ ਮਸਲਾ ਹੱਲ ਨਹੀਂ ਅਗਲੇ ਦਾ ਹੋ ਰਿਹਾ, ਕਿੱਥੋਂ ਅਗਲਾ ਟਰੈਕਟਰ ਲਿਆਊ, ਕਿੱਥੋਂ ਟਰਾਲੀਆਂ ਲਿਆਊਗਾ, ਕਿਵੇਂ ਉਹ ਇੰਨਾ ਰੇਤਾ ਚੱਕੂਗਾ? ਇਹਦਾ ਸਰਕਾਰ ਨੂੰ ਆਪਦੇ ਉਸਤੀ ਕਰਨਾ ਚਾਹੀਦਾ ਹੈਗਾ ਜੀ। ਉਹਨਾਂ ਦੇ ਖੇਤ ਵਿਹਲੇ ਕਰਨ ਤਾਂ ਉਹ ਮਾੜਾ ਮੋਟਾ ਕਣਕ ਬੀਜਣਗੇ, ਆਪਦੀ ਰੋਟੀ ਖਾਂਦੇ ਹੋਣਗੇ। ਨਹੀਂ ਤਾਂ ਫਿਰ ਉਹ ਤੁਹਾਨੂੰ ਪਤਾ ਹੀ ਹੈਗਾ, ਕੰਮ ਡਾਮਾ ਡੋਲ ਹੀ ਹੈ। ਇਹ ਸਰਕਾਰ ਦੇ ਬਿਆਨਾਂ ਨਾਲ ਤਾਂ ਕੋਈ ਉਹ ਨਹੀਂ ਹੁੰਦਾ ਵੀ ਤੁਹਾਡੀ ਰੇਤ ਲੈ ਕੇ ਕਿੱਥੇ ਜਾਊਗਾ ਜ਼ਿਮੀਂਦਾਰ? ਉਹਦਾ ਜੀ ਕਿਤੇ ਨਹੀਂ ਲਿਜਾ ਸਕਦਾ ਰੇਤਾ ਇੰਨਾ।
ਯਾਨੀ ਕਿ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਆਪਣੇ ਅ, ਪੱਧਰ ਦੇ ਉੱਤੇ ਰੇਤਾ ਕੱਢਣ ਅਤੇ ਇੱਕ ਕਿਸਾਨ ਨੂੰ ਰਾਹ ਦੇਣ।
ਹਾਂ ਜੀ ਹਾਂ, ਉਹਨਾਂ ਨੂੰ ਆਪਦੇ ਪੱਧਰ ਤੇ ਚਾਹੀਦਾ ਹੈ। ਸਰਕਾਰ ਨੂੰ, ਸਰਕਾਰ ਕਰਾਵੇ ਜੀ, ਉਹਦਾ ਰੇਤਾ ਚੱਕੇ, ਉਹਨਾਂ ਦੀ ਫਸਲ ਬੀਜੇ। ਨਹੀਂ ਫਿਰ ਜ਼ਿਮੀਂਦਾਰ ਕੋਲੇ ਤਾਂ ਐਡਾ ਕੋਈ ਸਾਧਨ ਨਹੀਂ। ਨਹੀਂ ਟਿੱਬੇ ਬਣ ਕੇ, ਜਿਵੇਂ ਪਹਿਲਾਂ ਟਿੱਬੇ ਤੇ ਐ ਟਿੱਬੇ ਬਣੇ ਪਏ ਨੇਗੇ, ਨਾ ਉਹਨਾਂ ਦੇ ਸਾ- ਫਸਲ ਹੋਵੇ, ਨਾ ਉਹਨਾਂ 'ਚ ਕੋਈ ਝੋਨਾ ਹੋਵੇ, ਨਾ ਉਹਨਾਂ 'ਚ ਕਣਕ ਹੋਵੇ, ਉਹ ਰੇਤੇ 'ਚ ਕੁਝ ਨਹੀਂ ਹੁੰਦਾ ਹੈਗਾ ਜੀ।
ਜੀ ਬਿਲਕੁਲ, ਬਾਪੂ ਦਾ ਕਹਿਣਾ ਕਿ ਸਰਕਾਰ ਨੂੰ ਆਪਣੇ ਪੱਧਰ ਦੇ ਉੱਤੇ ਜੋ ਰੇਤਾ ਉਹ ਸਾਫ਼ ਕਰਾਉਣਾ ਚਾਹੀਦਾ, ਕਿਸਾਨ ਨੂੰ ਰਾਹਤ ਦੇਣੀ ਚਾਹੀਦੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਸਰਕਾਰ ਦੇ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਆਖਿਆ ਗਿਆ ਕਿ ਜੋ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਰੇਤਾ ਆ ਗਿਆ, ਹੁਣ ਸੋਡਾ?
ਇਹ ਰੇਤਾ ਲਊ ਕੌਣ ਜੀ? ਰੇਤਾ ਕ- ਕ- ਕਿੰਨਾ ਕੁ- ਕਿਹਨੇ ਲੈਣਾ? ਉਹ ਕਿੱਥੇ ਵਿਕੂਗਾ? ਉਹਦਾ ਭਰਤ ਦੇ ਵੀ ਨਹੀਂ ਕੰਮ ਆਉਣਾ ਕਿਸੇ, ਹੁਣ ਨਾ ਚੱਕਿਆ ਜਾਣਾ ਜੀ, ਫਸਲ ਉਹ ਚ ਹੋਣੀ ਨਹੀਂ। ਬਾਕੀ ਜਿਹੜੀ ਫਸਲਾਂ ਖੜੀਆਂ ਨੇ ਵਿੱਚ, ਉਹੀ ਨਹੀਂ ਚੱਲਣ ਦਿੰਦੀਆਂ ਟਰੈਕਟਰ ਵਗੈਰਾ ਦਾ, ਜੇ ਦੋ ਸਾਲ ਅ, ਇੰਨਾ ਗੰਦ ਪਿਆ ਹੋਇਆ। ਇਹ ਤਾਂ ਸਰਕਾਰ ਆਪ ਹੀ ਚੱਕੇ, ਆਪ ਹੀ ਉਹਦਾ ਇੰਤਜ਼ਾਮ ਕਰੇ ਜੀ, ਵਾਹਣ ਪੱਧਰ ਕਰਕੇ ਦੇਵੇ ਜ਼ਿਮੀਂਦਾਰਾਂ ਦੇ, ਤਾਂ ਬੰਨ ਬੰਨਾਂ ਨੂੰ ਮਜ਼ਬੂਤ ਕਰਨ ਨੇ ਇਸ ਮਿੱਟੀ ਨਾਲ। ਠੀਕ ਹੈ ਜੀ।
ਅ, ਜੀ ਬਿਲਕੁਲ, ਕਿਸਾਨ ਕਹਿ ਰਹੇ ਨੇ ਕਿ ਇੱਕ ਜੋ ਸਰਕਾਰ ਨੇ ਐਲਾਨ ਕੀਤਾ, ਐਲਾਨ ਬੇਸ਼ੱਕ ਚੰਗਾ, ਪਰ ਜ਼ਿਮੀਂਦਾਰਾਂ ਕੋਲੇ ਇੰਨੇ ਸਮਰੱਥ ਨਹੀਂ ਹੈਗੇ। ਜਿਨ੍ਹਾਂ ਕੋਲੇ ਡੇਢ ਡੇਢ, ਦੋ ਦੋ ਕਿੱਲੇ ਨੇ, ਚਾਰ ਚਾਰ ਕਿੱਲੇ ਨੇ, ਨਾ ਉਹਨਾਂ ਕੋਲੇ ਟਰੈਕਟਰ ਆ, ਨਾ ਹੀ ਜੇਸੀਬੀ ਮਸ਼ੀਨਾਂ ਨੇ, ਉਹ ਕਿਸ ਤਰ੍ਹਾਂ ਆਪਣੇ ਖੇਤਾਂ ਦੇ ਵਿੱਚੋਂ ਰੇਤਾ ਕੱਢਣਗੇ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਈ।
ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਅ, ਮਾਨ ਸਰਕਾਰ, ਮਾਨ ਦੇ- ਅ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਬਿਆਨ ਨੂੰ?
ਦੇਖੋ, ਬਿਆਨ ਨਾਲ ਤਾਂ ਸਾਡਾ ਢਿੱਡ ਨਹੀਂ ਭਰਦਾ। ਮਸਲਾ ਤਾਂ ਸਾਡੀ ਰੋਟੀ ਰੋਜੀ ਦਾ ਹੀਲਾ ਹੋਣ ਦਾ ਹੈ। ਇਸ ਹੜ੍ਹ ਨੇ ਸਾਡਾ ਸਾਰਾ ਕੁਝ ਖੋਹ ਲਿਆ, ਪਸ਼ੂ ਸਾਡੇ ਖੋਹੇ ਗਏ, ਫਸਲ ਸਾਡੀ ਖੋਹੀ ਗਈ, ਘਰ ਸਾਡੇ ਢਹਿ ਗਏ। ਇੱਕ ਬਿਆਨ ਨਾਲ ਤਾਂ ਸਾਡਾ ਕੁਝ ਨਹੀਂ ਹੁੰਦਾ। ਖੇਤੀ ਮੰਤਰੀ ਆਇਆ ਸਾਡਾ ਸੈਂਟਰ ਵਾਲਾ, ਗੇੜੇ ਦੇ ਕੇ ਇੱਥੇ ਫੋਟੋਆਂ ਖਿਚਾ ਕੇ ਉਹ ਵਗ ਗਿਆ। ਇਹਨਾਂ ਦੇ ਮੰਤਰੀ ਆਉਂਦੇ ਨੇ, ਫੋਟੋਆਂ ਖਿਚਾ ਕੇ ਉਹ ਵਗ ਜਾਂਦੇ ਨੇ। ਦਿੰਦਾ ਤਾਂ ਕੋਈ ਸਾਨੂੰ ਕੁਛ ਹੀ ਨਹੀਂ, ਐਲਾਨ ਤਾਂ ਕਿਸੇ ਨੇ ਕੀ ਕੀਤਾ ਹੀ ਨਹੀਂ ਅੱਜ ਤੱਕ। ਅੱਜ ਮੈਨੂੰ ਲੱਗਦਾ ਸਾਡਾ ਪ੍ਰਧਾਨ ਮੰਤਰੀ ਹੈ ਉਹ ਵੀ ਸੁੱਕਾ ਹੀ ਮੁੜ ਜੂ, ਜਦ ਕਿ ਅਸੀਂ ਪ੍ਰਧਾਨ ਮੰਤਰੀ ਤੋਂ ਆਸ ਰੱਖਦੇ ਹਾਂ ਵੀ ਤੁਸੀਂ, ਤੁਹਾਡੇ ਕੋਲ ਤਾਂ ਫੰਡ ਬਹੁਤ ਨੇ, ਤੁਸੀਂ ਤਾਂ ਕੁਝ ਦੇ ਕੇ ਜਾਓ। ਦੂਜੀ ਗੱਲ ਇਹ ਹੈ ਵੀ ਇਹ ਜਿਹੜਾ ਬਿਮਾਰ ਹੋ ਗਿਆ, ਚਾਹੇ ਕਿਵੇਂ ਵੀ ਹੈ, ਦੇਖੋ ਬਿਮਾਰੀ ਠਮਾਰੀ ਆ ਜਾਂਦੀ ਹੈ, ਪਰ ਇਹਨੂੰ ਫੇਰ ਵੀ ਕੁਛ ਨਾ ਕੁਛ ਕਿਸਾਨਾਂ ਦੇ ਵਿੱਚ ਜਾਂ ਫੋਨ ਤੇ ਗੱਲ ਕਿਸਾਨਾਂ ਨਾਲ ਕਰ ਲੇ, ਅਫਸਰਾਂ ਨਾਲ ਕਰ ਲੇ, ਪਰ ਹੋ ਕੁਛ ਨਹੀਂ ਰਿਹਾ। ਜ਼ਮੀਨੀ ਪੱਧਰ ਤੇ, ਜ਼ੀਰੋ ਗਰਾਊਂਡ ਤੇ ਕੁਛ ਵੀ ਨਹੀਂ ਹੋ ਰਿਹਾ। ਇੱਥੇ ਤੱਕ ਕਿ ਜਿਹੜੇ ਹੁਣ ਨਵੀਆਂ ਹੋਰ ਉਲਝਣਾਂ ਪੈਦਾ ਹੋਣਗੀਆਂ ਇਹ ਪਾਣੀ ਦੇ ਘਟਣ ਨਾਲ, ਸਭ ਤੋਂ ਵੱਡੀ ਗੱਲ ਤਾਂ ਬਿਮਾਰੀਆਂ ਦੀ ਹੈ। ਹੁਣ ਜਿਹੜੇ ਪਸ਼ੂ ਮਰ ਗਏ, ਉਧਰੋਂ ਗੰਦਮੰਦ ਹੜ੍ਹ ਕੇ ਆ ਗਿਆ, ਉਹਨਾਂ ਨੇ ਗੰਦੇ ਪਾਣੀ ਨੇ ਵਿੱਚ ਹੜ੍ਹ ਕੇ ਆ ਕੇ ਬਿਮਾਰੀਆਂ ਪੈਦਾ ਕਰ ਦੇਣੀਆਂ। ਕਈ ਵਾਰੀ ਅਸੀਂ ਪਹਿਲਾਂ ਜਦੋਂ ਨਿਆਣੇ ਹੁੰਦੇ ਤੇ ਸਾਡੇ ਬਜ਼ੁਰਗਾਂ ਦੇ ਪੈਰ ਅਸੀਂ ਗੋਡਿਆਂ ਤੱਕ ਲੱਤਾਂ ਗਲੀਆਂ ਹੋਈਆਂ ਦੇਖੀਆਂ ਨੇ ਪਾਣੀਆਂ ਦੇ ਵਿੱਚ, ਜਦੋਂ ਆਪਣੇ ਸੇਮ ਹੁੰਦੀ ਸੀ। ਉਹਨਾਂ ਦਾ ਬੁਰਜ- ਬਜ਼ੁਰਗਾਂ ਦਾ ਕੀ, ਉੱਥੇ ਲੋਕਾਂ ਦਾ ਹਾਲ ਹੋਊ ਜਿੱਥੇ ਅੱਠ ਅੱਠ ਫੁੱਟ ਪਾਣੀ ਖੜਾ ਹੈਗਾ ਜੀ। ਇੱਕ ਤਾਂ ਇਹਨਾਂ ਨੂੰ ਡਾਕਟਰਾਂ ਦਾ ਪ੍ਰਬੰਧ ਕਰਨਾ ਚਾਹੀਦਾ ਹੈ ਛੇਤੀ ਤੋਂ ਛੇਤੀ ਉਹਨਾਂ ਇਲਾਕਿਆਂ ਦੇ ਵਿੱਚ। ਬਾਕੀ ਇਹਨਾਂ ਦਾ ਸਿਸਟਮ ਕੋਈ ਨਹੀਂ, ਜਿਹੜੇ ਲੋਕ ਲੈ ਕੇ ਆਉਂਦੇ ਨੇ ਉਹ ਵੀ ਕੋਈ ਸਮਾਨ ਉੱਥੇ ਵੰਡਿਆ ਸਹੀ ਢੰਗ ਨਾਲ ਨਹੀਂ ਜਾ ਰਿਹਾ। ਕੋਈ ਕੋਈ ਕਿਧਰੇ ਵਗ ਜਾਂਦਾ, ਕੋਈ ਕਿਧਰੇ ਵਗ ਜਾਂਦਾ ਹੈ। ਤੇ ਬਾਕੀ ਮਤਲਬ ਇਹਨਾਂ ਨੂੰ ਕੋਈ ਕਮੇਟੀ ਬਣਾਉਣੀ ਚਾਹੀਦੀ ਸੀ, ਜਾਂ ਇਹਨਾਂ ਨੇ ਇੱਕ ਇੱਕ ਗੱਲ ਇਹਨਾਂ ਨੇ ਵਧੀਆ ਕੀਤੀ ਸੀ ਵੀ ਅਸੀਂ ਸੱਤਾ ਸਾਰੇ ਹਰੇਕ ਪਿੰਡ ਦੇ ਵਿੱਚ ਨਿਊਡਲ ਅਫਸਰ ਲਾਵਾਂਗੇ, ਉਹ ਕੋਈ ਲਾਇਆ ਨਹੀਂ। ਉਹ ਪਿੰਡ ਦੇ ਵਿੱਚ ਕੋਈ ਸਰਕਾਰੀ ਬੰਦਾ ਉੱਥੇ ਬਹਿੰਦਾ, ਸਾਰੇ ਲੋਕਾਂ ਜਿਹੜੇ ਰਾਹਤ ਫੰਡ ਲੈ ਕੇ ਆਉਂਦੇ ਨੇ, ਕੋਈ ਦਾਣਾ ਚਾਰਾ ਨੀਰਾ ਲੈ ਕੇ ਆਉਂਦਾ, ਉਹ ਲੋਕਾਂ ਸਹੀ ਨਾਲ ਸਹੀ ਢੰਗ ਨਾਲ ਫੜਾਉਂਦਾ। ਕਈਆਂ ਥਾਵਾਂ ਤੇ ਤਾਂ ਢੇਰ ਲੱਗ ਗਏ, ਕਈਆਂ ਥਾਵਾਂ ਤੇ ਪਹੁੰਚੇ ਹੀ ਨਹੀਂ। ਬਾਕੀ ਮਸਲਾ ਜਿਹੜਾ ਰੇਤੇ ਦਾ, ਇਹ ਬਹੁਤ ਵੱਡਾ ਮਸਲਾ ਹੈ। ਇਹਦੇ ਵਾਸਤੇ ਤਾਂ ਸਰਕਾਰ ਆਪ ਹੀ ਕਰੇ ਜੋ ਕੁਝ ਕਰਨਾ ਹੈ। ਇਸ ਰੇਤੇ ਨੂੰ ਜ਼ਮੀਨ ਚੋਂ ਚੱਕ ਕੇ, ਧਰਤੀ ਸਾਡੀ ਮਾਂ ਹੈ, ਧਰਤੀ ਮਾਂ ਸਾਡੀ ਦੱਬੀ ਗਈ, ਇਸ ਨੂੰ ਕੱਢ ਕੇ ਇਸ ਨੂੰ ਰੇਤੇ ਤੋਂ ਛਡਾ ਕੇ ਸਾਡੇ ਹਵਾਲੇ ਕੀਤਾ ਜਾਵੇ। ਅਸੀਂ ਤਾਂ ਧਰਤੀ ਮਾਂ ਦੀ ਪੂਜਾ ਕਰਨ ਵਾਲੇ ਲੋਕ ਹਾਂ। ਜੇ ਅਸੀਂ ਇਹਦੀ ਪੂਜਾ ਕਰਦੇ ਹਾਂ ਤਾਂ ਹੀ ਸਾਰੇ ਹਿੰਦੁਸਤਾਨ ਨੂੰ ਪਾਲਦੇ ਹਾਂ।
ਜੀ ਬਿਲਕੁਲ, ਪ੍ਰਧਾਨ ਜੀ ਦਾ ਕਹਿਣਾ ਕਿ ਬੇਸ਼ੱਕ ਐਲਾਨ ਵਧੀਆ ਕੀਤਾ ਗਿਆ, ਪਰ ਪਾਣੀ ਨਿਕਲਣ ਤੋਂ ਬਾਅਦ ਅਸਲੀ ਚੁਣੌਤੀ ਫੇਰ ਹੋਣੀ ਆ, ਬਿਮਾਰੀਆਂ ਲੱਗ ਜਾਣੀਆਂ ਨੇ, ਭਿਅੰਕਰ ਬਿਮਾਰੀਆਂ ਜਨਮ ਲੈਣਗੀਆਂ। ਤੇ ਕਹਿੰਦੇ ਨੇ ਕਿ ਸਾਡੇ ਬਜ਼ੁਰਗਾਂ ਦੀਆਂ ਵੀ ਜਦੋਂ ਲੱਤਾਂ ਸੀ, ਜਦੋਂ ਸੇਮ ਦੀ ਗੱਲ ਕਰ ਲਈਏ ਤਾਂ ਗੋਡੇ ਗੋਡੇ ਤੱਕ ਗਲੀਆਂ ਹੁੰਦੀਆਂ ਸੀ। ਪਰ ਕਹਿ ਰਹੇ ਨੇ ਕਿ ਸਰਕਾਰ ਨੂੰ ਆਪਣੇ ਪੱਧਰ ਦੇ ਉੱਤੇ ਰੇਤਾ ਚੱਕਣਾ ਚਾਹੀਦਾ ਤਾਂ ਜੋ ਕਿਸਾਨ ਦਾ ਹੋਰ ਨੁਕਸਾਨ ਨਾ ਹੋਵੇ। ਸਾਡੇ ਨਾਲ ਪ੍ਰਧਾਨ ਜੀ ਬੈਠੇ ਨੇ, ਉਗਰਾਹਾਂ ਜਥੇਬੰਦੀ ਦੇ ਆਗੂ ਨੇ। ਪ੍ਰਧਾਨ ਜੀ, ਕਿਸ ਤਰ੍ਹਾਂ ਵੇਖਦੇ ਹੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਹੁਣ ਕਿਸਾਨਾਂ ਨੂੰ ਖੁ- ਖੁੱਲ੍ਹ ਦੇ ਦਿੱਤੀ ਗਈ ਆ ਅ, ਵੀ ਕੋਈ ਪਾਬੰਦੀ ਨਹੀਂ ਹੈਗੀ, ਰੇਤਾ ਤੁਸੀਂ ਕੱਢ ਸਕਦੇ ਹੋ।
ਦੇਖੋ, ਗੱਲ ਇਹ ਹੈਗੀ ਵੀ ਜੇ ਰੇਤਾ ਵਿਕਣ ਯੋਗ ਹੁੰਦਾ ਹੋ ਹੋ ਸਕਦਾ ਸਰਕਾਰ ਬਿਆਨ ਨਾ ਦਿੰਦੀ। ਰੇਤਾ ਵਿਕਣ ਯੋਗ ਹੈ ਨਹੀਂ, ਮਿੱਟੀ ਮਿਕਸ ਹੋਈ ਹੈ। ਹੋ ਸਕਦਾ ਇਸ ਐਂਗਲ ਤੋਂ ਸਰਕਾਰ ਨੇ ਕੀਤਾ ਹੋਵੇ, ਆਪਾਂ ਆਪਣੇ ਕੋਲੋਂ ਲਾ ਦੋ, ਸਰਕਾਰਾਂ ਕਿਸਾਨਾਂ ਨੂੰ ਖੁਸ਼ ਕਰ ਦੋ। ਪਰ ਜਿਹੜਾ ਰੇਤਾ ਹੈਗਾ ਉਹ ਵਿਕੂ ਕਿਹੜੇ ਤਰੀਕੇ ਨਾਲ, ਕੌਣ ਲਊਗਾ ਉਹਨੂੰ? ਸਰਕਾਰ ਇਹ ਕੰਮ ਕਰੇ, ਜਿਹੜਾ ਰੇਤਾ ਉਹਨੂੰ ਚੱਕ ਕੇ ਕਿਸਾਨਾਂ ਨੂੰ ਜ਼ਮੀਨਾਂ ਪੱਧਰ ਕਰਕੇ ਉਹਨਾਂ ਨੂੰ ਵਾਹਕ ਜ਼ਮੀਨਾਂ ਬਣਾ ਕੇ ਦੇਵੇ। ਜਿਹੜਾ ਆਉਣ ਵਾਲਾ ਸਮਾਂ ਹੈਗਾ, ਕਣਕ ਬੀਜਣੀ ਹੈ, ਕਿਸਾਨ ਉੱਜੜ ਕੇ ਕਿਸਾਨਾਂ ਦੇ ਪੱਲੇ ਕੁਝ ਨਹੀਂ ਹੈ। ਕਣਕ ਬੀਜਣ ਵਾਸਤੇ ਉਹਨੂੰ ਰਾਹਤ ਦੇਵੇ, ਬੀਜ ਫ੍ਰੀ ਦੇਵੇ, ਡੀਜ਼ਲ ਫ੍ਰੀ ਦੇਵੇ, ਖਾਦ ਫ੍ਰੀ ਦੇਵੇ। ਜਿਹੜੀਆਂ ਗੱਲਾਂ ਕਰਨ ਵਾਲੀਆਂ ਨੇ, ਸਰਕਾਰ ਉਧਰ ਦਾ ਆ ਰਹੀ ਸੀ, ਦੂਜੇ ਪਾਸੇ ਤੁਰੀ ਫਿਰਦੀ ਹੈਗੀ। ਦੂਸਰੇ ਪਾਸੇ ਪਾਣੀ ਆਏਗਾ, ਪਾਣੀ ਪਸ਼ੂ ਮਰੇ ਨੇ, ਬਹੁਤ ਕੁਝ ਹੋਏਗਾ, ਪਾਣੀ ਦੇ ਸੁੱਕਣਾ, ਇਨਫੈਕਸ਼ਨ ਫੈਲਣੀ ਹੈ। ਵੱਡੇ ਪੱਧਰ ਇਲਾਜ ਦੀ ਲੋੜ ਹੈ, ਟ੍ਰੀਟਮੈਂਟ ਦੀ ਲੋੜ ਹੈ, ਸਰਕਾਰ ਉਹਦਾ ਪ੍ਰਬੰਧ ਕਰੇ। ਜਿਹੜੇ ਮਤਲਬ ਜਿਹੜੀਆਂ ਜਨਤਕ ਸਹੂਲਤਾਂ ਨੇ ਜਾਂ ਲੋਕਾਂ ਨੂੰ ਦੇਣ ਵਾਲੀਆਂ, ਸਰਕਾਰ ਉਹ ਤਾਂ ਗੱਲ ਨਹੀਂ ਕਰ ਰਹੀ, ਹੋਰ ਪਾਸੇ ਤੁਰੀ ਫਿਰਦੀ ਹੈ।
ਪ੍ਰਧਾਨ ਜੀ
ਅਸੀਂ ਸਰਕਾਰ ਨੂੰ ਇਹੀ ਕਹਿੰਦੇ ਵੀ ਉਧਰ ਆਓ ਤੁਸੀਂ, ਇਹਨੂੰ ਛੱਡ ਦਿਓ ਗੱਲਾਂ ਨੂੰ। ਕਿਸਾਨਾਂ ਦੀ ਜ਼ਮੀਨਾਂ ਪੱਧਰ ਕਰਕੇ ਦੇਵੋ, ਕਿਸਾਨਾਂ ਦੀ ਫਸਲ ਬੀਜਣ ਵਾਸਤੇ ਉਹਨਾਂ ਦੀ ਹਮਾਇਤ ਕਰੋ ਤੇ ਜਿਹੜੇ ਗਾਹਾਂ ਆਉਣ ਵਾਲੀਆਂ ਚੁਣੌਤੀਆਂ ਨੇ ਉਹਨਾਂ ਵਾਸਤੇ ਤਿਆਰ ਹੋਵੋ।
ਪ੍ਰਧਾਨ ਜੀ, ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਵੀਹ ਹਜ਼ਾਰ ਰੁਪਇਆ ਪਰ ਏਕੜ ਦੇ ਹਿਸਾਬ ਦੇ ਨਾਲ ਕਿਸਾਨਾਂ ਨੂੰ ਮੁਆਵਜ਼ਾ ਦੇਵਾਂਗੇ।
ਕਿਉਂਕਿ ਸਰਕਾਰ ਖਾਨਾ ਪੂਰਤੀ ਕਰਦੀ ਹੁੰਦੀ ਹੈ। ਜਿਹੜਾ ਵੀਹ ਹਜ਼ਾਰ ਐਲਾਨ ਕੀਤਾ ਹੈਗਾ ਉਹ ਦੇਵੇ ਨਾ ਦੇਵੇ। ਪਹਿਲਾਂ ਕਿੰਨੇ ਕੁ ਦੇ ਤੇ ਪਹਿਲਾਂ ਮੁਰਗੀਆਂ ਦੇ, ਬੱਕਰੀਆਂ ਦੇ ਕਹਿੰਦੇ ਦੇਵਾਂਗੇ ਅਸੀਂ, ਉਹ ਕਿੱਧਰ ਗਏ? ਇਹ ਜਿਹੜੇ ਪੰਜਾਬ ਸਰਕਾਰ ਹੈ, ਜਿਹੜੇ ਸਰਕਾਰਾਂ ਹੁੰਦੀਆਂ ਨੇ ਸਮੇਂ ਦੇ ਐਲਾਨ ਕਰਦੇ ਹੁੰਦੀਆਂ ਨੇ, ਐਲਾਨ ਤੇ ਨਹੀਂ ਪੂਰਾ ਉਤਰਦੇ ਹੁੰਦੇ। ਸਾਨੂੰ ਉਮੀਦ ਹੈ ਵੀ ਨਹੀਂ ਪੂਰਾ ਉਤਰਨਾ ਇਹਨਾਂ ਨੇ ਵੀ। ਵੀਹ ਹਜ਼ਾਰ ਨਾਲ ਬਣੂਗਾ ਕੀ? ਉਹ ਤਾਂ ਲੱਖਾਂ ਦਾ ਨੁਕਸਾਨ ਹੋਇਆ, ਕਿੰਨੀਆਂ ਫਸਲਾਂ ਉਜੜੀਆਂ, ਕਿੰਨੇ ਕਹਾਂ ਕਰਜ਼ੇ ਪਏ ਨੇ। ਉਹਨਾਂ ਕਰਜ਼ਿਆਂ ਬਾਰੇ ਸੋਚੇ ਸਰਕਾਰ, ਜਿਹੜੇ ਕਿਸਾਨ ਦੇ ਖੇਤ ਉਜੜ ਗਏ, ਫਸਲਾਂ ਉਜੜੀਆਂ, ਘਰ ਉਜੜ ਗਏ, ਉਹਨਾਂ ਦੇ ਕਰਜ਼ਿਆਂ ਬਾਰੇ ਵੀ ਗੱਲ ਕਰੇ। ਜਿਹੜੀਆਂ ਗੱਲਾਂ ਕਰਨ ਵਾਲੇ, ਅਸੀਂ ਉਹ ਗੱਲ ਕਰਦੇ ਹਾਂ ਵੀ ਸਰਕਾਰ ਉਹ ਨਹੀਂ ਕਰਦੀ, ਸਰਕਾਰ ਤਾਂ ਹੋਰ ਪਾਸੇ ਤੁਰੀ ਫਿਰਦੀ ਹੈ, ਉਹਨਾਂ ਗੱਲਾਂ ਤੇ ਆਵੇ।
ਜੀ ਬਿਲਕੁਲ, ਪ੍ਰਧਾਨ ਜੀ ਦਾ ਕਹਿਣਾ ਕਿ ਸਰਕਾਰ ਨੂੰ ਐਲਾਨ ਨਹੀਂ, ਹਕੀਕਤੀ ਅਮਲ ਜਾਮਾ ਪਹਿਨਾਉਣਾ ਚਾਹੀਦਾ। ਕਹਿੰਦੇ ਨੇ ਕਿ ਵੀਹ ਹਜ਼ਾਰ ਦੇ ਨਾਲ ਕੁਝ ਵੀ ਨਹੀਂ ਹੋਣਾ, ਕਿਉਂਕਿ ਕਈ ਕਿਸਾਨ ਅਜਿਹੇ ਨੇ ਜਿਨ੍ਹਾਂ ਨੇ ਫਸਲਾਂ ਠੇਕੇ ਤੇ ਲੈਤੇ ਹੋਏ ਨੇ, ਠੇਕਾ ਵੀ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਰੁਪਏ ਜੋ ਕਿੱਲੇ ਦਾ ਭਾਅ ਹੋ ਚੁੱਕਿਆ। ਸਾਡੇ ਨਾਲ ਹੋਰ ਵੀਰ ਮੌਜੂਦ ਨੇ, ਉਹ ਗੱਲ ਕਰਨੇ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਅ ਵੀਰੇ, ਕਿਸ ਤਰ੍ਹਾਂ ਵੇਖਦੇ ਹੋ, ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਹੁਣ ਰੇਤਾ ਤੁਹਾਡੇ ਖੇਤਾਂ ਦੇ ਵਿੱਚ ਤੁਹਾਡਾ ਤੁਹਾਡਾ ਕਰ ਦਿੱਤਾ, ਕੁਛ ਕਰੋ।
ਵੀਰ ਜੀ, ਇਹ ਇੱਕ ਰੇਤਾ ਨਹੀਂ ਹੈਗਾ ਜੀ, ਇਹ ਤਾਂ ਤਰ੍ਹਾਂ ਤਰ੍ਹਾਂ ਦੀ ਮਿੱਟੀ ਪਹਾੜਾਂ ਦੀ ਹੋਰ ਉਰਾਂ ਪਰਾਂ ਤੋਂ ਇਕੱਠਾ ਹੋਇਆ ਮਟੀਰੀਅਲ ਹੈ, ਇੱਕ ਤਰ੍ਹਾਂ ਮਲਬਾ ਹੈ ਜੀ। ਮਲਬੇ ਦਾ ਉਹ ਕਿਸਾਨ ਕੀ ਕਰੂਗਾ ਜੀ? ਜਿਹੜਾ ਮਾੜਾ ਮ- ਮੱਧ ਵਰਗ ਦਾ ਕਿਸਾਨ ਹੈ, ਉਹਦੇ ਕੋਲ ਤਾਂ ਸਾਧਨ ਹੀ ਨਹੀਂ ਹੈਗੀ ਜੀ ਉਹ ਚੀਜ਼ ਤੇ ਵੀ ਇੰਨਾ ਰੇਤਾ ਚੱਕ ਲੂਗਾ ਜਾਂ ਹੋਰ ਕਰ ਲੂਗਾ ਜੀ। ਜੇ ਚੱਕ ਵੀ ਲੈਂਦਾ, ਉਹਨੂੰ ਵੀ ਕਿੱਥੇ ਵੇ ਸੁੱਟੂਗਾ ਜੀ, ਕੀ ਕਰੂਗਾ? ਇਹ ਤਾਂ ਸਰਕਾਰ ਆਪਦੇ ਉਪਰਾਲੇ ਤੇ ਕੰਮ ਕਰੇ ਜੀ, ਆਪ ਉਹ ਰੇਤਾ ਚੁਕਾ ਕੇ ਜਿੱਥੇ ਪ- ਬੰਨ ਟੁੱਟੇ ਨੇ ਉਹ ਬੰਨ ਮਜ਼ਬੂਤ ਕੀਤੇ ਜਾਣ, ਹੋਰ ਉਹ ਕਰਿਆ ਜਾਵੇ। ਜਿਹੜੀ ਕੋਈ ਬਿਮਾਰੀ ਠਮਾਰੀ ਦਾ ਖਤਰਾ ਆ ਰਿਹਾ, ਉਹਦੇ ਖਾਤਰ ਵੈ ਵੈਟਰਨਰੀ ਡਾਕਟਰ, ਆਪਣੇ ਦੂਜੇ ਮੈਡੀਕਲ ਟੀਮਾਂ, ਉਹਨਾਂ ਨੂੰ ਭੇਜ ਕੇ ਉਹਨਾਂ ਸਹੂਲਤਾਂ ਦਿੱਤੀਆਂ ਜਾਣ ਉਹਨਾਂ ਨੂੰ ਜੀ ਇੱਥੇ।
ਅ, ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਸਿਰਫ ਰੇਤੇ ਦੇ ਨਾਲ ਕੁਝ ਵੀ ਨਹੀਂ ਹੋਣਾ। ਆਖਿਰ ਉਹ ਕਹਿੰਦੇ ਨੇ ਕਿ ਰੇਤਾ ਹੀ ਨਹੀਂ, ਇਹ ਮਿੱਟੀ ਆ ਤਰ੍ਹਾਂ ਤਰ੍ਹਾਂ ਦੀ, ਕੋਈ ਪਹਾੜਾਂ ਚੋਂ ਆਈ ਆ, ਕੋਈ ਕਿੱਧਰੋਂ ਆਈ ਆ, ਪਰ ਇਸ ਦੇ ਨਾਲ ਕਿਸਾਨ ਦੀ ਭਰਪਾਈ ਹੋਣ ਵਾਲੀ ਨਹੀਂ। ਜੇਕਰ ਸ- ਸਰਕਾਰ ਕਿਸਾਨਾਂ ਦੇ ਵਾਕਈ ਹੱਕ ਦੇ ਵਿੱਚ ਆ ਤਾਂ ਪਹਿਲਾਂ ਜੋ ਖੇਤ ਨੇ ਉੱਥੋਂ ਜੋ ਰੇਤੇ ਦੀ ਗੱਲ ਕੀਤੀ ਜਾ ਰਹੀ ਆ, ਉਸ ਮਿੱਟੀ ਨੂੰ ਚੱਕ ਕੇ ਪੱਧਰ ਕੀਤਾ ਜਾਵੇ।
ਕਿਉਂਕਿ ਕਿਸਾਨ ਤਾਂ ਹੜ੍ਹਾਂ ਦੀ ਮਾਰ ਦੇ ਨਾਲ ਪਹਿਲਾਂ ਤੋਂ ਹੀ ਲੜ ਰਿਹਾ। ਉਸ ਤੋਂ ਬਾਅਦ ਕਹਿੰਦੇ ਨੇ ਕਿ ਜਦੋਂ ਪਾਣੀ ਘਟ ਗਿਆ ਤਾਂ ਬਿਮਾਰੀਆਂ ਨੇ ਫੈਲ ਜਾਣਾ, ਬਿਮਾਰੀਆਂ ਨੇ ਦਸਤਕ ਦੇਣੀ ਆ। ਉਸ ਦਾ ਵੀ ਇੰਤਜ਼ਾਮ ਸਰਕਾਰ ਨੂੰ ਪਹਿਲਾਂ ਹੀ ਕਰ ਲੈਣਾ ਚਾਹੀਦਾ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੱਧੂ।